ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ channel JJ Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜੋ ਘਰ ਲੈ ਕੇ ਆਏ ਆ, ਸਿੰਗਲ ਸਟੋਰੀ ਕੋਠੀ ਹੈ ਜੀ। ਫਰੰਟ ਤੋਂ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ ਜੀ ਕੋਠੀ ਦੀ, ਬਹੁਤ ਹੀ ਸ਼ਾਨਦਾਰ ਕੋਠੀ ਬਣੀ ਹੋਈ ਆ ਦੋਸਤੋ। ਤਕਰੀਬਨ ਪੰਦਰਾਂ ਫੁੱਟ ਚੌੜੀ ਗਲੀ ਦੇ ਵਿੱਚ ਕੋਠੀ ਹੈ ਜੀ ਤੇ ਫਰੰਟ ਸਾਈਡ ਤੇ ਬਹੁਤ ਖੁੱਲਾ ਡੁੱਲਾ ਵਿਹੜਾ ਬਣਿਆ ਹੋਇਆ ਜੀ ਕੋਠੀ ਦੇ। ਤਕਰੀਬਨ ਪੰਜ ਵਿਸਵੇ ਜਗ੍ਹਾ ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਜਿਸ ਵਿੱਚ ਇਹ ਸਿੰਗਲ ਸਟੋਰੀ ਕੋਠੀ ਬਣੀ ਹੋਈ ਹੈ ਦੋਸਤੋ। ਕਿਸੇ ਵੀ ਭੈਣ ਭਰਾ ਨੇ ਖਰੀਦਣੀ ਹੈ ਜੀ ਤਾਂ ਪੀਲੀ ਪੱਟੀ ਦੇ ਵਿੱਚ ਮਾਲਕਾਂ ਦਾ ਮੋਬਾਈਲ ਨੰਬਰ ਚੱਲ ਰਿਹਾ, ਤੁਸੀਂ ਸਿੱਧੀ ਗੱਲਬਾਤ ਮਾਲਕਾਂ ਦੇ ਨਾਲ ਕਰ ਸਕਦੇ ਹੋ ਜੀ। ਫਰੰਟ ਤੋਂ ਲੁੱਕ ਚੈੱਕ ਕਰ ਸਕਦੇ ਹੋ ਜੀ ਤੁਸੀਂ ਕੋਠੀ ਦੀ, ਸਿੰਗਲ ਸਟੋਰੀ ਕੋਠੀ ਹੈ ਜੀ। ਪੂਰੇ ਵਿਹੜੇ ਦੇ ਵਿੱਚ ਜੋ ਲੌਕ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ ਤੇ ਦਸ ਫੁੱਟ ਦਾ ਗੇਟ ਰੱਖਿਆ ਹੋਇਆ ਜੀ। ਵਿਹੜਾ ਬਹੁਤ ਖੁੱਲਾ ਡੁੱਲਾ ਦੋਸਤੋ। ਆਓ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਕੋਠੀ ਦੀ ਪੂਰੀ ਜਾਣਕਾਰੀ ਦਿੰਨੇ ਆ ਜੀ। ਪੰਜ ਵਿਸਵੇ ਜਗ੍ਹਾ ਹੈ ਜੀ ਰਜਿਸਟਰੀ ਵਾਲੀ, ਮਾਲਕਾਂ ਦਾ ਨੰਬਰ ਸਕਰੀਨ ਤੇ ਹੈ। ਫਰੰਟ ਵਿੱਚ ਹੀ ਲੌਬੀ ਏਰੀਆ ਚੈੱਕ ਕਰ ਸਕਦੇ ਹੋ ਜੀ, ਕਿੰਨਾ ਖੁੱਲਾ ਲੌਬੀ ਏਰੀਆ ਜੀ। ਪੱਕਾ ਫਰਸ਼ ਹੈ ਪੂਰੇ ਘਰ ਦੇ ਅੰਦਰ ਜੀ। ਖੁੱਲੇ ਡੁੱਲੇ ਬੈੱਡਰੂਮ ਬਣੇ ਹੋਏ ਨੇ ਦੋਸਤੋ। ਘਰ ਦੇ ਵਿੱਚ ਦੋ ਬੈੱਡਰੂਮ, ਇੱਕ ਸਟੋਰ, ਇੱਕ ਟਾਇਲਟ ਤੇ ਬਾਥਰੂਮ ਅਟੈਚ ਹੈ ਜੀ ਰੂਮਸ ਦੇ ਨਾਲ, ਇੱਕ ਬਾਹਰ ਵਿਹੜੇ ਵਿੱਚ ਬਣਿਆ ਹੋਇਆ ਜੀ। ਘਰ ਦੇ ਵਿੱਚ ਸਰਕਾਰੀ ਜੋ ਪਾਣੀ ਵਾਲੀ ਟੂਟੀ ਲੱਗੀ ਹੋਈ ਹੈ ਜੀ, ਸਮਰਸੀਬਲ ਮੋਟਰ ਮਾਲਕਾਂ ਵੱਲੋਂ ਲਗਵਾਈ ਗਈ ਹੈ ਜੀ ਤੇ ਬਹੁਤ ਵਧੀਆ ਸਿੰਗਲ ਸਟੋਰੀ ਸ਼ਾਨਦਾਰ ਕੋਠੀ ਬਣੀ ਹੋਈ ਹੈ ਦੋਸਤੋ। ਤੁਸੀਂ ਖਰੀਦ ਸਕਦੇ ਹੋ ਜੀ, ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਦੋਸਤੋ, ਘਰ ਦਾ ਜੋ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ, ਬਾਈ ਲੱਖ ਰੁਪਈਆ ਘਰ ਦਾ ਰੇਟ ਹੈ ਜੀ। ਬਾਕੀ ਮੌਕੇ ਤੇ ਰੇਟ ਦੇ ਵਿੱਚ ਮਾਣ ਤਾਣ ਕਰ ਦਿੱਤਾ ਜਾਵੇਗਾ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਸਟੋਰ ਰੂਮ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਖੁੱਲਾ ਡੁੱਲਾ, ਬੈੱਡਰੂਮ ਬਹੁਤ ਵਧੀਆ ਬਣੇ ਹੋਏ ਨੇ ਜੀ, ਦੋ ਬੈੱਡਰੂਮ ਤੇ ਨਾਲ ਅਟੈਚ ਬਾਥਰੂਮ ਨੇ ਜੀ। ਸੋ ਦੋਸਤੋ, ਆਪਣੇ ਚੈਨਲ ਤੇ ਐਡ ਦਾ ਕੰਮ ਬਿਲਕੁਲ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ, ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਐਡ ਲਗਵਾ ਸਕਦੇ ਹੋ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ, ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ। ਅਗਲੇ ਘਰ ਦੀ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਘਰ ਕਿਸ ਜਗ੍ਹਾ ਬਣਿਆ ਹੋਇਆ ਜੀ, ਮਕਾਨ ਮਾਲਕਾਂ ਦਾ ਨੰਬਰ ਵੀ ਤੁਹਾਨੂੰ ਦੇਵਾਂਗੇ, ਤੁਸੀਂ ਵੀਡੀਓ ਦੇ ਨਾਲ ਬਣੇ ਰਹਿਓ। ਸੋ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਲੌਬੀ ਏਰੀਏ ਵਿੱਚੋਂ ਹੀ ਪੱਕੀਆਂ ਪੌੜੀਆਂ ਚੜਾ ਰੱਖੀਆਂ ਨੇ ਜੀ। ਕਿੰਨਾ ਖੁੱਲਾ ਲੌਬੀ ਏਰੀਆ ਜੀ ਤੇ ਕਿਚਨ ਦਾ ਏਰੀਆ ਓਪਨ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਹਵਾਦਾਰ ਕਿਚਨ ਹੈ ਜੀ, ਖੁੱਲਾ ਡੁੱਲਾ ਕਿਚਨ ਹੈ ਜੀ। ਦੋਸਤੋ, ਘਰ ਦੇ ਵਿੱਚ ਬਿਜਲੀ ਦਾ, ਪਾਣੀ ਦੀ ਸਪਲਾਈ ਦਾ ਸਾਰਾ ਕੰਮ ਪ੍ਰੋਪਰ ਹੈ ਜੀ ਮਾਲਕਾਂ ਵੱਲੋਂ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੈ, ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ, ਤੁਸੀਂ ਆਪਣੀ ਰਿਹਾਇਸ਼ ਕਰ ਸਕਦੇ ਹੋ ਜੀ। ਸੋ ਦੋਸਤੋ, ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰੋ ਤੇ ਘਰ ਖਰੀਦੋ ਜੀ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋਸਤੋ ਬਹੁਤ ਘੱਟ ਬਜਟ ਤੇ ਇੱਕ ਕੋਠੀ ਲੈ ਕੇ ਹਾਜ਼ਰ ਹੋਏ ਹਾਂ ਜੀ। ਡਬਲ ਸਟੋਰੀ ਕੋਠੀ ਹੈ। ਕੋਠੀ ਦੇ ਦੋਨਾਂ ਸਾਈਡਾਂ ਤੋਂ ਤੁਸੀਂ ਦੇਖ ਸਕਦੇ ਹੋ ਜੀ, ਤਕਰੀਬਨ ਵੀਹ ਫੁੱਟ ਚੌੜੀ ਜੋ ਗਲੀ ਲੱਗਦੀ ਹੈ ਜੀ, ਪੱਕੀ ਗਲੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਫਰੰਟ ਸਾਈਡ ਤੋਂ ਕੋਠੀ ਕੁਝ ਇਸ ਤਰ੍ਹਾਂ ਦੀ ਦਿਖ ਰਹੀ ਹੈ ਜੀ, ਤੁਸੀਂ ਚੈੱਕ ਕਰੋ। ਵੀਹ ਫੁੱਟ ਚੌੜੀ ਜੋ ਸੜਕ ਦੇ ਉੱਪਰ ਇਹ ਡਬਲ ਸਟੋਰੀ ਕੋਠੀ ਬਣੀ ਹੋਈ ਹੈ ਜੀ। ਦੋਸਤੋ, ਕੋਠੀ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਜੀ ਕਿ ਫਰੰਟ ਸਾਈਡ ਦੇ ਵਿੱਚ ਹੀ ਆਪਾਂ ਨੂੰ ਵਿਹੜਾ ਵੇਖਣ ਨੂੰ ਮਿਲ ਜੂਗਾ। ਬਹੁਤ ਖੁੱਲ੍ਹਾ ਡੁੱਲ੍ਹਾ ਵਿਹੜਾ ਦੋਸਤੋ। ਪੂਰੇ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਜੋ ਪੱਕੀ ਜੋ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ। ਰੰਗ ਰੋਗਨ ਦਾ ਕੰਮ ਮਾਲਕਾਂ ਵੱਲੋਂ ਵਧੀਆ ਕਰਵਾਇਆ ਗਿਆ ਜੀ ਪੂਰੇ ਘਰ ਦੇ ਵਿੱਚ। ਦੋਸਤੋ, ਨਿਹਾਲ ਸਿੰਘ ਵਾਲਾ ਮੋਗਾ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ। ਫਰੰਟ ਦੀ ਸਾਈਡ ਤੇ ਹੀ ਇੱਕ ਜੋ ਰੂਮ ਆਉਂਦਾ ਜੀ, ਬੈੱਡਰੂਮ, ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲ੍ਹਾ ਡੁੱਲ੍ਹਾ ਤੇ ਹਵਾਦਾਰ ਬੈੱਡਰੂਮ ਹੈ ਜੀ। ਤਕਰੀਬਨ ਬਾਰਾਂ ਬਾਈ ਬਾਰਾਂ ਦੇ ਕਮਰੇ ਬਣੇ ਹੋਏ ਨੇ ਜੀ ਘਰ ਦੇ ਵਿੱਚ। ਜਿੰਨਾ ਵੀ ਦੋਸਤੋ ਘਰ ਦੇ ਵਿੱਚ ਦਰਵਾਜ਼ਿਆਂ ਦਾ ਕੰਮ ਹੈ ਜੀ, ਵਧੀਆ ਲੱਕੜ ਨਾਲ ਤਿਆਰ ਕਰਵਾਇਆ ਗਿਆ ਜੀ। ਘਰ ਵੇਚਣਾ ਦੋਸਤੋ ਮਾਲਕ ਦੀ ਬਹੁਤ ਵੱਡੀ ਮਜਬੂਰੀ ਹੈ ਜੀ, ਇਸ ਕਰਕੇ ਮਾਲਕ ਬਹੁਤ ਘੱਟ ਰੇਟ ਦੇ ਉੱਪਰ ਇਹ ਘਰ ਨੂੰ ਸੇਲ ਕਰ ਰਹੇ ਨੇ ਜੀ। ਦੀਵਾਰਾਂ ਦੇ ਉੱਪਰ ਜੋ ਵਾਲਪੇਪਰ ਦਾ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਿੰਨਾ ਵਧੀਆ ਜੋ ਵਾਲਪੇਪਰ ਦਾ ਕੰਮ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਰੰਗ ਰੋਗਨ ਦਾ ਕੰਮ ਪੂਰਾ ਓਕੇ ਹੈ ਜੀ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਬੈੱਡਰੂਮ ਕਿੰਨੇ ਖੁੱਲ੍ਹੇ ਬਣਾਏ ਹੋਏ ਨੇ ਜੀ ਮਾਲਕਾਂ ਵੱਲੋਂ। ਸੋ ਬਹੁਤ ਘੱਟ ਰੇਟ ਦੇ ਵਿੱਚ ਆਪਾਂ ਨੂੰ ਇਹ ਘਰ ਮਿਲ ਜੂਗਾ। ਜਿਸ ਵੀ ਭੈਣ ਭਰਾ ਨੇ ਘਰ ਖਰੀਦਣਾ ਜੀ, ਮੋਗਾ ਦੇ ਵਿੱਚ ਨਿਹਾਲ ਸਿੰਘ ਵਾਲਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਮਾਲਕਾਂ ਦਾ ਜੋ ਮੋਬਾਈਲ ਨੰਬਰ ਆ ਦੋਸਤੋ, ਸਕਰੀਨ ਤੇ ਚੱਲ ਰਿਹਾ। ਤੁਸੀਂ ਮਾਲਕਾਂ ਦੇ ਮੋਬਾਈਲ ਨੰਬਰ ਤੇ ਫੋਨ ਕਾਲ ਕਰਕੇ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ ਤੇ ਘਰ ਖਰੀਦ ਸਕਦੇ ਹੋ। ਸੋ ਦੋਸਤੋ, ਮਾਲਕਾਂ ਨੇ ਜਿੰਨਾ ਵੀ ਸਮਾਨ ਹੈ ਜੀ ਵਿੱਚ ਦੇਣਾ ਆਪਾਂ ਨੂੰ, ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਪੱਕੀ ਟਾਇਲ ਦਾ ਫਰਸ਼ ਘਰ ਦੇ ਵਿੱਚ ਲੱਗਿਆ ਹੋਇਆ ਜੀ। ਦੋਸਤੋ, ਜਿੰਨਾ ਵੀ ਬਿਜਲੀ ਦਾ ਕੰਮ ਹੈ ਘਰ ਦੇ ਵਿੱਚ ਜਾਂ ਫਿਰ ਪਾਣੀ ਦੀ ਪਾਈਪਲਾਈਨ ਦਾ ਕੰਮ ਹੈ ਜੀ, ਪੂਰਾ ਪ੍ਰੋਪਰ ਵਧੀਆ ਮਾਲਕਾਂ ਨੇ ਕਰਵਾਇਆ ਹੋਇਆ ਜੀ। ਖੁੱਲ੍ਹਾ ਡੁੱਲ੍ਹਾ ਜੋ ਕਿਚਨ ਹੈ ਜੀ ਘਰ ਦੇ ਵਿੱਚ, ਵਧੀਆ ਸੈਲਫਾਂ ਬਣੀਆਂ ਹੋਈਆਂ ਨੇ, ਚੈੱਕ ਕਰ ਸਕਦੇ ਹੋ। ਹਵਾਦਾਰ ਜੋ ਵਿੰਡੋ ਲਗਾ ਕੇ ਕਿਚਨ ਤਿਆਰ ਕੀਤਾ ਗਿਆ ਜੀ। ਸੋ ਦੋਸਤੋ, ਘਰ ਦਾ ਸਾਰਾ ਕੰਮ ਪ੍ਰੋਪਰ ਹੋਇਆ ਜੀ। ਕਿਸੇ ਵੀ ਭੈਣ ਭਾਈ ਨੇ ਘਰ ਖਰੀਦਣਾ ਜੀ, ਤੁਹਾਨੂੰ ਘਰ ਵਧੀਆ ਲੱਗਿਆ ਤਾਂ ਤੁਸੀਂ ਮਾਲਕਾਂ ਦੇ ਨੰਬਰ ਤੇ ਸਿੱਧੀ ਗੱਲਬਾਤ ਕਰਕੇ ਇਸ ਘਰ ਨੂੰ ਖਰੀਦ ਸਕਦੇ ਹੋ ਜੀ। ਘਰ ਵੇਚਣਾ ਦੋਸਤੋ ਮਾਲਕਾਂ ਦੀ ਮਜਬੂਰੀ ਹੈ ਜੀ। ਮੋਗਾ ਸ਼ਹਿਰ ਦੇ ਵਿੱਚ ਨਿਹਾਲ ਸਿੰਘ ਵਾਲਾ ਸ਼ਹਿਰ ਦੇ ਵਿੱਚ ਇਹ ਜੋ ਘਰ ਬਣਿਆ ਹੋਇਆ ਜੀ। ਦੋਸਤੋ, ਤਕਰੀਬਨ ਸਾਢੇ ਚਾਰ ਮਰਲੇ ਜਗ੍ਹਾ ਦੇ ਵਿੱਚ ਇਹ ਡਬਲ ਸਟੋਰੀ ਜੋ ਮਕਾਨ ਬਣਿਆ ਹੋਇਆ ਜੀ। ਕੋਠੀ ਟਾਈਪ ਨਕਸ਼ੇ ਦੇ ਨਾਲ ਇਹ ਘਰ ਤਿਆਰ ਕੀਤਾ ਗਿਆ ਜੀ। ਸੋ ਕੋਠੀ ਦੇ ਵਿੱਚ ਵਧੀਆ ਬਾਥਰੂਮ ਬਣੇ ਹੋਏ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਟਾਇਲ ਪੱਥਰ ਲਗਵਾ ਕੇ। ਪਾਈਪਲਾਈਨ ਦਾ ਕੰਮ ਜੋ ਵਧੀਆ ਕਰਵਾਇਆ ਗਿਆ ਜੀ, ਵਾਟਰ ਸਪਲਾਈ ਦਾ।
ਘਰ ਦੇ ਵਿੱਚ ਜੋ ਮੋਟਰ ਲੱਗੀ ਹੋਈ ਹੈ ਜੀ। ਬਾਕੀ ਦੀ ਜਾਣਕਾਰੀ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਸਾਢੇ ਚਾਰ ਮਰਲੇ ਜਗ੍ਹਾ ਦੇ ਵਿੱਚ ਇਹ ਡਬਲ ਸਟੋਰੀ ਘਰ ਬਣਿਆ ਹੋਇਆ ਜੀ। ਪੱਕੀਆਂ ਪੌੜੀਆਂ ਚੜਵਾ ਰੱਖੀਆਂ ਨੇ ਜੀ ਮਾਲਕਾਂ ਨੇ ਘਰ ਨੂੰ। ਘਰ ਦੀ ਜੋ ਡਿਮਾਂਡ ਰੱਖੀ ਹੈ ਦੋਸਤੋ ਮਾਲਕਾਂ ਨੇ, ਉੱਨੀ ਲੱਖ ਰੁਪਈਆ ਘਰ ਦੀ ਡਿਮਾਂਡ ਰੱਖੀ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ ਰੇਟ ਦੇ ਵਿੱਚ। ਸੋ ਉੱਨੀ ਲੱਖ ਰੁਪਈਆ ਜੋ ਮਾਲਕਾਂ ਵੱਲੋਂ ਡਿਮਾਂਡ ਰੱਖੀ ਗਈ ਹੈ ਜੀ। ਘਰ ਦੇ ਵਿੱਚ ਵਧੀਆ ਸਟੋਰ ਰੂਮ ਬਣੇ ਹੋਏ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਜਿੰਨਾ ਵੀ ਜੰਗਲਿਆਂ ਦਾ ਕੰਮ ਹੈ ਜੀ ਛੱਤ ਦੇ ਉੱਪਰ ਵਧੀਆ ਜੋ ਕੰਮ ਕਰਵਾਇਆ ਗਿਆ ਜੀ ਮਾਲਕਾਂ ਵੱਲੋਂ ਗਰਿੱਲਾਂ ਲਗਵਾ ਕੇ, ਤੇ ਪੱਕੀ ਛੱਤ ਹੈ ਜੀ ਘਰ ਦੀ। ਸੋ ਉੱਨੀ ਲੱਖ ਰੁਪਈਆ ਡਿਮਾਂਡ ਹੈ ਜੀ, ਰਜਿਸਟਰੀ ਵਾਲੀ ਜਗ੍ਹਾ, ਸਾਢੇ ਚਾਰ ਮਰਲੇ ਜਗ੍ਹਾ ਜੀ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ, ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਤੁਸੀਂ ਸਿੱਧਾ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦੇ ਹੋ ਜੀ। ਸੋ ਦੋਸਤੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਜਾਂ ਕਿਸੇ ਪਲਾਟ ਜਾਂ ਦੁਕਾਨ ਦੀ ਐਡ ਦੇਣਾ ਚਾਹੁੰਦੇ ਹੋ ਜੀ, ਤਾਂ ਸਾਡਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ WhatsApp ਦੇ ਉੱਪਰ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਦੋਸਤੋ, ਆਸ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ, ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ, ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦਾ ਘਰ ਜੇ ਤੁਹਾਨੂੰ ਵਧੀਆ ਲੱਗਿਆ ਜੀ, ਤਾਂ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਮਾਲਕਾਂ ਦਾ ਨੰਬਰ ਸਕਰੀਨ ਤੇ ਲਾਲ ਪੱਟੀ ਦੇ ਵਿੱਚ ਚੱਲ ਰਿਹਾ ਜੀ। ਸੋ ਆਸ ਕਰਦੇ ਹਾਂ ਜੀ ਆਪਣੀ ਵੀਡੀਓ ਵਧੀਆ ਲੱਗੀ ਹੋਏਗੀ, ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਅਪਡੇਟ ਲੈ ਕੇ। ਧੰਨਵਾਦ ਜੀ ਸਾਰਿਆਂ ਦਾ।